Good morning guys, welcome to our channel. ਤੋ ਸਵੇਰੇ ਉੱਠ ਗਏ ਸੀਗੇ, ਫਿਰ ਥੋੜੀ ਦੇਰ ਗੱਲਾਂ ਬਾਤਾਂ ਮਾਰੀਆਂ ਤੇ ਸਮਾਨ ਸਮੂਨ ਘਰੇ ਲਿਆ ਕੇ ਦਿੱਤਾ। ਤੇ ਹੁਣ ਥੋੜਾ ਪਲਾਨ ਬਣ ਗਿਆ ਸੀਗਾ ਐਕਟਿਵਾ ਆਪਣੀ ਧੋਣ ਦਾ। ਤਾਂ ਦੇਖੋ ਜੀ, ਧੋ ਰਹੇ ਆ ਗ੍ਰਿਸ਼ੀ ਆਪਣੇ ਮੰਦਰ ਵੱਲ, ਆਪਣੀ ਐਕਟਿਵਾ ਧੋ ਰਹੇ ਆ। ਤੇ ਬਾਕੀ ਮਿਲਦੇ ਆ ਤੁਹਾਨੂੰ। ਤੇ ਬਾਈ ਉਹ ਇਹ ਵੀ ਜ਼ਰੂਰੀ ਹੈ ਧੋਣਾ, ਇਹਦੇ ਬਿਨਾਂ ਆਪਣੀ ਗਤੀ ਨਹੀਂ ਹੈ। ਹਫ਼ਤੇ ਕੁ ਬਾਅਦ ਧੋ ਲਈਦੀ ਹੈ।
ਹਾਂਜੀ ਗਾਇਜ਼, ਹੁਣ ਆਪ- ਮੈਂ ਆ ਚੁੱਕਿਆ ਵਾਂ ਇੱਥੇ, ਸਕੂਟਰੀ ਧੋਂਦੇ ਆ, ਆ ਵੇਖੋ। ਤੇ ਬਾਕੀ ਹੁਣ ਸਕੂਟਰੀ ਧੋ ਕੇ ਵੇਖਦੇ ਕੀ ਕਰਨਾ। ਤੋ ਹਾਂਜੀ ਗਾਇਜ਼, ਹੁਣ ਮੈਂ ਇੱਥੇ ਆ ਚੁੱਕਿਆ ਵਾਂ, ਉਹ ਸਕੂਟਰੀ ਧੋਂਦੇ ਆ, ਵੇਖੋ। ਤੇ ਮੈਂ ਕਿਹਾ ਚਲੋ ਹੁਣ ਆਪਾਂ ਵੀ ਥੋੜਾ ਜਿਹਾ ਵਲੋਗ ਬਣਾ ਲੈਂਦੇ ਆ। ਬਾਕੀ ਹੁਣ ਵੇਖਦੇ ਹਾਂ ਸਕੂਟਰੀ ਧੋ ਕੇ ਕੀ ਕਰਨਾ, ਕਿੱਥੇ ਜਾਣਾ ਵਾ। ਉਹ ਸਕੂਟਰੀ ਤਕੜੀ ਆ ਤੇ ਬੱਸ ਕਰੋ ਭਰਾਵਾ, ਕਿੰਨੀ ਕੁ ਧੋਣੀ ਆ? ਹੈਂ, ਕਿੰਨੀ ਕੁ ਧੋਣੀ ਆ ਹੋਰ? ਬਾਕੀ ਨਿਆਣੇ ਉੱਤੇ ਕੀ ਕਰਨ ਦੇ ਆ? ਨਿਆਣੇ ਇੱਥੇ ਪਤੰਗ ਬਾਜੀ। ਉਹ ਹਾਲੇ ਪਤੰਗਾਂ ਦਾ ਸੀਜ਼ਨ ਆ ਚੁੱਕਿਆ, ਮਤਲਬ ਅਗਲੇ ਮਹੀਨੇ ਤੋਂ ਹੋਣਾ ਸਟਾਰਟ। ਗੁਰਪੁਰਬ ਲੰਘਿਆ ਨਹੀਂ ਤੇ ਇਹਨਾਂ ਦੇ ਪਤੰਗ ਸਟਾਰਟ। ਪਤੰਗ ਕਿੱਥੇ ਆ? ਦੇਖੋ ਜੀ, ਦੋ ਪਤੰਗਾਂ ਦਾ ਪੇਚਾ ਲੱਗਣ ਦੇ ਆ।
ਪਤੰਗ ਦੋ ਨੰਬਰੀ ਦੋ ਪਤੰਗਾਂ ਚੜਨ ਦੀਆਂ। ਭਾਈ, ਦੋ ਨੰਬਰੀ ਗੁੱਟੂ ਦਿਖਾਓ ਮਾੜੇ ਦੋ ਨੰਬਰੀ ਦਿਖਾ ਦੇ।
ਉਹ ਦੇਖੋ ਜੀ, ਦੋ ਪਤੰਗ ਚੜਨ ਦੇ ਆ। ਕਿਹੜਾ ਦੋ ਨੰਬਰੀ ਗੱਟੂ ਐ?
ਆਰ ਇਹ ਉਦਾਂ ਹੀ ਆ ਧਾਗੇ ਦਾ। ਪਾਂਡਾ।
ਹਾਂ, ਚੋ ਧਾਗੇ ਵਾਲਾ ਫੇਰ ਹੀ। ਉਹ ਹਾਂਜੀ ਗਾਇਸ, ਹੁਣ ਮੈਂ ਇੱਥੇ ਆ ਗਿਆ ਵਾਂ ਤੇ ਇਹ ਸਕੂਟਰੀ ਧੋਂਦੇ ਆ। ਕਰੋ ਚੈੱਕ, ਸਕੂਟਰੀ ਓਕੇ ਆ ਨਾ? ਧੋ ਕੇ ਐ ਨਿਖਰ ਗਈ ਆ। ਚਲੋ ਬੱਸ ਕਰੋ ਹੁਣ, ਧੋਤੀ ਆ। ਤੇ ਆਪਾਂ ਹੁਣ ਉੱਤੇ ਚੱਲਦੇ ਆ, ਦੇਖਦੇ ਨਿਆਣੇ ਕੀ ਕਰਨ ਦੇ ਉੱਤੇ ਤੰਗ। ਦੇਖਦੇ ਆ ਕੀ ਕਰਨਾ ਸਕੂਟਰੀ ਧੋ ਕੇ। ਸਕੂਟਰੀ ਤਾਂ ਇਹਨਾਂ ਨੇ ਧੋ ਲਈ ਆ। ਤੇ ਦੇਖਦੇ
ਤੇ ਬਾਈ ਜੀ ਇਹ ਕੀ ਕਰ ਰਹੇ ਆ? ਫਿਲਟਰ ਲਾ ਲਾ ਫੋਟੋਆਂ ਖਿੱਚ ਰਹੇ ਆ ਨਾ। ਕਿਹੜਾ ਫਿਲਟਰ ਕਿਹੜਾ ਲਾਇਆ ਵਾ?
ਪੂਰੀ ਗੱਲਬਾਤ।
ਆਫਟਰ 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 ਲਾਫਟਰ। ਓਏ ਇੱਧਰ ਦੇਖ।
ਬਾਬਾ ਦੇਖ ਹੀ ਨਹੀਂ ਰਿਹਾ।
ਇੱਦਾਂ ਇੱਦਾਂ ਕਰ।
ਹੱਥ
ਇਹ ਕੀ ਆ?
ਸਿੱਧਾ ਖੜਾ ਹੋ,
ਹਾਂ, ਇੱਦਾਂ ਇੱਦਾਂ ਹੀ ਖੜਾ ਹੋ ਜਾ, ਐਕਸ਼ਨ ਜਿਹਾ ਮਾਰ ਕੇ ਖੜਾ। ਓ ਯਾਰ ਫਿਰ ਯਾਰ ਏ ਆਰ ਛੋੜ ਚ ਆ ਗਏ, ਏ ਆਰ ਛੋੜ ਇੱਥੇ ਆ ਗਿਆ, ਚੱਲਦਾ ਹੀ ਨੀ ਯਾਰ।
ਲਾ ਖੜਾ। ਚੱਲ ਪਿਆ, ਚੱਲ ਪਿਆ, ਆਇਆ ਆਇਆ।
ਚੱਲ ਪਿਆ, ਰੁਕ ਜਾ, ਚੱਲ ਪਿਆ।
ਥੋੜਾ ਕਲੋਜ਼ ਕਰਨਾ ਪੈਂਦਾ, ਥੋੜਾ ਕਲੋਜ਼ ਕਰ, ਹੋਰ ਕਲੋਜ਼ ਕਰ। ਹਾਂ। ਤੇ ਬਾਈ ਜੀ ਹੁਣ ਨਹਾ ਨੂਹ ਕੇ ਆਪਾਂ ਫ੍ਰੀ ਹੋਏ ਸੀਗੇ ਤੇ ਮਤਲਬ ਵਧੀਆ ਧੁੱਪ ਲੱਗੀ ਤਿੱਖੀ, ਧੁੱਪ ਵੀ ਲੈਣੀ ਚਾਹੀਦੀ, ਵਿਟਾਮਿਨ ਡੀ ਵੀ ਜ਼ਰੂਰੀ ਆ। ਉਹ ਵੈਸੇ ਵੀ ਜਦੋਂ ਥੋੜ੍ਹਾ ਜਿਹਾ ਬਿਮਾਰ ਹੋ ਜਾਂਦਾ ਬੰਦਾ, ਉਦੋਂ ਇਹ ਸਾਰੀਆਂ ਚੀਜ਼ਾਂ ਲੈਣੀਆਂ ਬਹੁਤ ਜ਼ਰੂਰੀ। ਧੁੱਪ ਅੱਖਾਂ ਹੀ ਨਹੀਂ ਖੁੱਲ੍ਹ ਰਹੀਆਂ, ਧੁੱਪ ਇੰਨੀ ਜ਼ਿਆਦਾ ਤਿੱਖੀ ਹੈ, ਪਰ ਫਿਰ ਵੀ ਥੋੜ੍ਹਾ ਜਿਹਾ ਬਣਦਾ ਇਹ ਚੀਜ਼ ਨੂੰ ਲੈਣਾ, ਕਿਉਂਕਿ ਇਹ ਬਹੁਤ ਵਧੀਆ, ਕਿਉਂਕਿ ਹੁਣ ਹੁਣ ਹੀ ਨਿਕਲਣੀ, ਬਾਅਦ 'ਚੋਂ ਅੱਗੇ ਧੁੱਪ ਨਹੀਂ ਨਿਕਲਣੀ।
ਤੋ ਹਾਂਜੀ ਗਾਇਸ, ਹੁਣ ਆਪਾਂ ਚੱਲੇ ਆ ਸੋਭਿਤ ਨੂੰ ਲੈਣ ਸਟੇਸ਼ਨ ਤੇ, ਉਹ ਜਲੰਧਰੋਂ ਆ ਚੁੱਕਿਆ ਵਾ। ਤੇ ਬਾਕੀ ਹੁਣ ਸਟੇਸ਼ਨ ਤੇ ਚੱਲਦੇ ਆ, ਦੇਖਦੇ ਆ ਕੀ ਕਰਨਾ।
ਤੇ ਬਾਕੀ ਜਿਹੜਾ ਵਾ ਸਰਦੀਆਂ ਸ਼ੁਰੂ ਹੋ ਗਈਆਂ ਵਾ ਹੁਣ, ਤੇ ਜਿਹਦਾ ਕਰਕੇ ਪਤੰਗ ਪਤੰਗ ਉੱਡਣੇ ਆ। ਤੇ ਹੁਣ ਬਾਕੀ ਜਿੱਦਾਂ ਜਿੱਦਾਂ ਅੱਗੇ ਅੱਗੇ ਜਿੱਦਾਂ ਫੈਸਟੀਵਲ ਆਉਣੇ ਆ ਜਾਂ ਜੋ ਜੋ ਆਪਾਂ ਕਰਨਾ ਵਾ, ਸਾਡੇ ਡੇਲੀ ਵਲੋਗਸ ਆਇਆ ਕਰਨੇ ਆ। ਕੋਈ ਇੱਦਾਂ ਨਹੀਂ ਆ ਕਿ ਹਾਂ ਵੀ ਕੋਈ ਵਿੱਚ ਕੰਟੈਂਟ, ਡੇਲੀ ਵਲੋਗਸ ਆਇਆ ਕਰਨਗੇ। ਫਿਰ ਹੌਲੀ ਹੌਲੀ ਜਿੱਦਾਂ ਮਤਲਬ ਜਿੱਦਾਂ ਜਿੱਦਾਂ ਐਕਸਪੀਰੀਅੰਸ ਹੁੰਦਾ ਗਿਆ, ਉੱਦਾਂ ਉੱਦਾਂ ਆਪਣਾ ਕੰਟੈਂਟ ਵੀ ਚੇਂਜ ਹੁੰਦਾ ਜਾਏਗਾ। ਤੇ ਥੋੜ੍ਹਾ ਜਿਹਾ ਸਰੀਰ ਦੀ ਸੈਟਿੰਗ ਕਰਕੇ ਇਹਨੂੰ ਕਰਾਂਗੇ, ਹੋਰ ਵਧੀਆ ਕਰਾਂਗੇ। ਬਾਕੀ ਆਹ ਦੇਖੋ, ਸਾਡਾ ਸਟੇਸ਼ਨ ਨੂੰ ਰਸਤਾ ਜਾਂਦਾ, ਸਟੇਸ਼ਨ ਤੇ ਖੜਾ ਪਿਆ ਸੋਬੀ। ਤੇ ਬਾਕੀ ਆਹ ਆ ਗਿਆ, ਉਹ ਦੇਖੋ ਆ ਗਿਆ ਸਾਹਮਣੇ।
ਆਹ ਦੇਖੋ, ਆ ਆ ਹੀ ਗਿਆ ਇਹ ਤੋਰੇ ਦਾ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਆਹ ਦੇਖੋ, ਆਹ ਮੁੰਡੇ ਨੂੰ ਅਸੀਂ ਲੈਣ ਚੱਲੇ ਸੀਗੇ।
ਬਾਕੀ ਆ ਮੁੰਡਾ ਆ ਗਿਆ ਵਾ। ਗਾਇਸ, ਹੁਣ ਆਪਾਂ ਉੱਤੇ ਆ ਚੁੱਕੇ ਆ। ਆ ਦੇਖੋ ਅੱਜ ਫੇਰ, ਆ ਦੇਖੋ ਫੇਰ ਇਹ ਕੱਲ ਵਾਲੇ ਖੇਡਾਂ, ਆ ਵੇਖੋ ਕੱਲ ਵਾਲੀਆਂ ਖੇਡਾਂ ਫੇਰ ਖੇਡੀ ਜਾਂਦੇ ਪਏ।
ਗਾਈਜ਼ ਨਹੀਂ ਖਾਈ।
ਤੋ ਆਹ ਦੇਖੋ ਜੀ, ਲਕਸ਼ਮਣ ਮੂਰਛਾ ਦੀ ਫੁੱਲ ਤਿਆਰੀ ਆ ਨਿਆਣਿਆਂ ਦੀ। ਲਕਸ਼ਮਣ ਮੂਰਛਾ ਤੀਰ ਬੰਨਦੇ ਤੀਰ। ਆਹ ਰਣੀ ਸੋਤਾ ਹੀ ਕਲਾਕਾਰ ਬਣਦੇ ਹੋਏ, ਕਲਾਕਾਰ ਕਹੀਏ ਨਾ ਉਹ ਮਕੈਨਿਕ, ਮਕੈਨਿਕ ਕਹਿੰਦੇ ਹੁੰਦੇ, ਮਕੈਨਿਕ। ਚਲੋ ਆਏ ਲਕਸ਼ਮਣ ਮੂਰਛਾ ਬਰਛੀ ਆ ਚੱਲੀ, ਆ ਗਈ ਆ ਗਈ। ਓ ਯਾਰ ਕੀ ਆ ਦੇਖੋ ਜੀ, ਸਰਦੀਆਂ ਆ ਗਈਆਂ, ਇਹਨਾਂ ਨੇ ਠੰਡ ਲਵਾਉਣੀ ਆ।
ਸਸਤਾ ਰਾਵਣ ਆ ਗਿਆ, ਉਹ ਸਸਤਾ ਮੇਘਨਾਥ।
ਉਹ ਦਰਬਾਰ
ਵਾਹ ਪਿਤਾ ਸ਼੍ਰੀ।
ਪੂਰੀ ਗੱਲ।
ਤੋ ਬਾਈ ਦੋਸਤੋ, ਆਪਣੇ ਮਹੱਲੇ ਦੇ ਵਿੱਚ ਕੁਛ ਕਲਾਕਾਰ ਉੱਠ ਰਹੇ ਆ, ਜਿਨ੍ਹਾਂ ਵਿੱਚ ਉਹ ਥੱਲੇ ਥੱਲੇ ਰਾਮਲੀਲਾ ਚੱਲ ਰਹੀ ਹੈ।
ਉਹ ਚੈੱਕ ਕਰੋ, ਪੂਰੇ ਕਰੈਕਟਰ 'ਚ ਖੁੱਬੇ ਪਏ ਆ। ਤੇ ਸਾਡੇ ਨਵੇਂ ਭਾਈ ਦੇਖ ਰਹੇ ਆ, ਜੋ ਕਿ ਇੱਧਰ ਮਾੜਾ ਉੱਠ, ਜੋ ਕਿ ਅਕਸ਼ੇ ਕੁਮਾਰ ਦਾ ਰੋਲ ਕਰ ਚੁੱਕੇ ਆ।
ਹਾਂਜੀ ਭਾਈ।
ਤੇ ਬੜਾ ਖਤਰਨਾਕ ਰੋਲ ਕੀਤਾ ਸੀਗਾ। ਉਹ ਚੈੱਕ ਕਰੋ। ਨਹੀਂ ਹੈ, ਤੂੰ ਵੀ ਕਹਿਣਾ ਚਾਹੁੰਦਾ ਇਹ ਵਾਲੀ ਰਾਮਲੀਲਾ ਦਾ?
ਪੂਰੀ ਗੱਲਬਾਤ ਆ। ਇਹਨਾਂ ਦਾ ਦਰਬਾਰ ਆ ਨਾ ਜਿਹੜਾ, ਉਹ ਪੂਰਾ ਓਕੇ ਆ, ਉਹ ਸਭ ਗੱਲਬਾਤ।
ਲਓ ਉਹ ਉਹ ਕੁੰਭਕਰਨ ਉੱਠਣ ਲੱਗਾ ਵਾ।
ਉਹ ਕੰਮ ਕਰ ਲੈ ਗਏ ਲక్ష్ਮਣ ਮੂਰਤਾ ਮਾਰ ਗੁੱਪ ਕਰ ਦੇ।
ਤੇ ਇਹ ਬੰਦੇ ਕਹਿੰਦੇ ਆ ਕਿ ਅਸੀਂ ਮੈਗੀ ਬਣਾਉਣੀ ਆ, ਲੈ ਆਂਦੇ।
ਤੇ ਹੁਣ ਅਸੀਂ ਬਣਾਉਣ ਲੱਗੇ ਮੈਗੀ।
ਹਾਂਜੀ।
ਉਹ ਲੈ ਇੱਕੋ ਪੈਕਟ।
ਇੱਕੋ ਨਹੀਂ ਭਾਈ, ਉਹ ਮੁੰਡੇ ਆਉਂਦੇ ਪਏ ਲੈ ਕੇ।
ਸਾਰੇ ਲੈ ਕੇ ਆਣੀ ਆ। ਨਾਲੇ ਭਾਂਡਾ ਵੀ ਲੈ ਕੇ ਆਂਦੇ ਪਏ।
ਓਏ ਹੋਏ, ਅੱਛਾ ਅੱਛਾ
ਚੂਲਾ ਉੱਪਰ ਬਣੂਗਾ ਮੰਦਰ
ਅੱਛਾ।
ਚੁੱਲ੍ਹਾ ਉੱਥੇ ਬਣਿਆ ਪਿਆ ਵਾ।
ਕੋਠੇ।
ਨਹੀਂ ਨਹੀਂ, ਮੰਦਰ ਕੋਠੇ ਸਹੀ ਆ।
ਨਹੀਂ ਨਹੀਂ, ਮੰਦਰ ਕੋਠੇ ਸਹੀ ਆ।
ਹਾਂਜੀ, ਮੰਦਰ ਕੋਠੇ ਹਵਾ 'ਚ ਆਪਾਂ ਚਿੱਲ ਮਾਰ ਕਰਨਾ ਆਪਾਂ ਸੰਡੇ ਦੇ ਦਿਨ 'ਚ। ਰੋਜ਼ ਸੰਡੇ ਹੀ ਪਾਰਟੀ ਤੁਹਾਨੂੰ ਦਿਖਾਣਾ ਹੀ ਅਸੀਂ ਕਰਦੇ ਹੀ ਇੱਥੇ ਪਾਰਟੀ।
ਨਵੇਂ ਨਵੇਂ ਅਸੀਂ ਕਰ ਸ਼ੁਰੂ ਕੀਤਾ, ਤੁਹਾਡੀ ਸਪੋਰਟ ਚਾਹੀਦੀ ਆ। ਹੌਲੀ ਹੌਲੀ ਕਰਕੇ ਅੱਗੇ ਪ੍ਰੋਫੈਸ਼ਨਲ ਹੋਵਾਂਗੇ, ਪਰ ਬਾਕੀ ਹਾਲੇ ਤੁਹਾਡੀ ਸਪੋਰਟ ਚਾਹੀਦੀ ਆ।
ਹੁਣ ਤਾਂ ਜਿੱਦਾਂ ਕਿ ਸਾਨੂੰ ਆਂਦਾ ਵਾ ਉਦਾਂ ਆਪਾਂ ਬਣਾਈ ਬਣਾਈ ਆਂਦਾ ਵਾ।
ਜਿੰਨਾ ਕੁ ਥੋੜਾ ਬਹੁਤਾ ਆਉਂਦਾ ਵਾ ਮਾੜਾ ਮੋਟਾ, ਉਸ ਹਿਸਾਬ ਨਾਲ ਅਸੀਂ ਕਰ ਲਈਦਾ, ਤੇ ਬਾਕੀ ਸਪੋਰਟ ਕਰਿਓ ਹਨਾ।
ਜਿੰਨਾ ਤੁਸੀਂ ਸਪੋਰਟ ਕਰਾਂਗੇ, ਜਿੰਨਾ ਕੁ ਤੁਸੀਂ ਜ਼ਿਆਦਾ ਸਾਨੂੰ ਸਪੋਰਟ ਕਰਾਂਗੇ, ਉਨਾ ਹੀ ਵ- ਵਧੀਆ ਵਲੋਗ ਤੁਹਾਡੇ ਲਈ ਕੰਟੈਂਟ ਵਧੀਆ ਵਧੀਆ ਲੈ ਕੇ ਆਇਆ ਕਰਾਂਗੇ।
ਹਾਂਜੀ ਭਾਈ, ਸਪੋਰਟ ਕਰਿਓ।
ਜਿੱਦਾਂ ਜਿੱਦਾਂ ਤੁਸੀਂ ਹੁਣ ਸਬਸਕ੍ਰਾਈਬਰ ਵਧਣਗੇ ਆਪਣੇ, ਫਿਰ ਉੱਦਾਂ ਉੱਦਾਂ ਆਪਾਂ ਫਿਰ ਬਾਹਰਲੇ ਟੂਰ ਵੀ ਕੱਢਿਆ ਕਰਾਂਗੇ, ਵਲੋਗ, ਟਰੈਵਲ ਵਲੋਗ ਵੀ ਬਣਾਇਆ ਕਰਾਂਗੇ, ਸਾਰਾ ਕੁਝ ਫੰਕਸ਼ਨ ਜੋ
ਜ਼ਿਆਦਾਤਰ ਮੇਨ ਕੀ ਆ, ਸਾਡੀ ਆਪਣੇ ਮਹੱਲੇ ਦੇ ਮੁੰ- ਮੁੰਡੇ ਹੀ ਆ। ਅਸੀਂ ਬਾਹਰ ਨਹੀਂ ਕਿਤੇ ਜਾਣਾ ਜਾਂ ਕੁਝ ਵੀ ਨਹੀਂ।
ਚੁੱਲ੍ਹਾ ਬਣਾਈਏ ਆਪਾਂ।
ਸਾਡੇ ਮਹੱਲੇ ਦੇ ਚਾਹੇ ਛੋਟਾ ਵੱਡਾ ਹਰ ਕੋਈ ਬੰਦਾ ਆਊਗਾ ਇਹ 'ਚ, ਠੀਕ ਹੈ।
ਵਲੋਗ ਚ ਆਊਗਾ।
ਜਿਹੜਾ ਆਪਾਂ ਮੰਦਰ ਕੋਠੇ ਚੁੱਲ੍ਹਾ ਬਣਾਈਏ।
ਤੇ ਹਾਂ, ਇੱਟਾਂ ਜਿਹੜੀਆਂ ਤੁਸੀਂ ਮੰਦਰ ਕੋਠੇ ਲੈ ਜਾਓ, ਠੀਕ ਹੈ।
ਚਲੋ।
ਤੇ ਲੱਕੜ ਲੱਕੜ ਤੇ ਕਿੱਦਾਂ ਕਰਨਾ?
ਤੁਸੀਂ ਵੀ ਆਣਾ, ਤੁਸੀਂ ਵੀ ਆਣਾ,
ਆਓ ਆਵਾਂਗੇ।
ਆਹੋ, ਆ ਛੋਟੀਆਂ ਛੋਟੀਆਂ ਲੱਕੜਾਂ ਚੱਕ ਲਓ ਜਿਹੜੀਆਂ
ਲੱਕੜਾਂ ਵੀ ਆਣੇ ਆ।
ਮਨ ਉਧਰ ਬਾਗ ਚ ਪਈਆਂ ਕੋਲੇ ਵੀ ਪਏ ਬਾਗ ਚ।
ਜਲਦੀ ਅੱਗ ਲੱਗ।
ਬਾ ਓਕੇ ਓਕੇ।
ਹੈਂ, ਕਿੱਦਾਂ?
ਬਾਗ ਚ ਕੋਲੇ ਪਏ ਤੋਂ ਚੱਕ ਲੈਣੇ।
ਅੱਛਾ ਅੱਛਾ,
ਬਾਕੀ ਭਾਈ ਕੋਈ ਗਲਤੀ ਗਲਤੀ ਹੋਈ ਕੋਈ ਨਹੀਂ, ਹੌਲੀ ਹੌਲੀ ਠੀਕ ਕਰ ਲਾਏ, ਤੁਸੀਂ ਸਪੋਰਟ ਕਰੋ ਪਹਿਲੇ।
ਹਾਂ,
ਤੋ ਹਾਂਜੀ, ਹੁਣ ਆਪਾਂ ਬਣਾਉਣ ਲੱਗੇ ਆ ਮੈਗੀ। ਆ ਵੇਖੋ ਚੁੱਲ੍ਹਾ।
ਮੁੰਡਿਆਂ ਨੂੰ ਬਣਾ ਕੇ ਦੇ ਦਈਏ
ਮੁੰਡਿਆਂ ਨੂੰ ਬਣਾ ਕੇ ਦੇਣ ਲੱਗੇ ਇਹਨਾਂ ਨੂੰ, ਕਹਿੰਦੇ ਪਾਰਟੀ ਕਰਨੀ ਆ ਐਤਵਾਰ ਵਾ।
ਤੇ ਆ ਮੈਗੀ ਬਣ ਰਹੀ ਆ।
ਆਈ ਮੈਗੀ ਬਣਨ ਦੀ ਆ ਨਹੀਂ।
ਭਾਈ। ਪੂਰੀ ਜੱਦੋ-ਜਹਿਦ ਕਰਨ ਤੋਂ ਬਾਅਦ ਆ ਦੇਖੋ ਫਾਈਨਲੀ ਥੋੜੀ ਬਹੁਤੀ ਆ ਕਿੱਦਾਂ ਸਿੱਟੀ ਜਾਂਦਾ,
ਫਾਈਨਲੀ ਕੰਮ ਹੋ ਗਿਆ ਵਾ, ਬਣ ਗਈ। ਆਹ ਕੀ ਦਵਾਈ ਆ ਦਿਆ ਤੂੰ।
ਰਹਿਣ ਦੇ ਕ੍ਰਿਸ਼ਨਾ ਤੂੰ।
ਬਣ ਗਈ ਐ।
ਸ਼ੈਫ ਰਹਿਣ ਦੋ, ਸ਼ੈਫ ਬਣਿਆ ਵੱਡਾ।
ਤੇ ਆ ਸਾਰੇ ਬੈਠੇ ਆ,
ਬਾਹਰ ਡੁੱਲੀ ਜਾਂਦਾ।
ਅੱਧੇ ਖੜੇ ਆ।
ਇਹ ਸਾਰੇ ਖਾਣਗੇ। ਮੇਰੀ ਹਾਲੇ ਛੁੱਟੀ ਹੈ ਇਹਨਾਂ ਚੀਜ਼ਾਂ ਤੋਂ। ਬਾਕੀ ਸਾਡੇ ਸੁੰਦਰ ਜੀ
ਸੁੰਦਰ ਵੀਰ ਹਨੂਮਾਨ ਜੈ ਹੋ।
ਆਪਣੀ ਹੁਣੀ ਐਂਟਰੀ ਹੋਈ ਆ।
ਹੁਣੀ ਆਏ ਆ। ਦੇਖੋ ਪਾਰਟੀ ਪੂਰੀ ਕੋਕ ਰੱਖੀ ਆ, ਕੋਲੀਆਂ।
ਅੱਜ ਕਹਿੰਦੇ ਫੁੱਲ ਸੰਡੇ ਆ, ਸਰਦੀਆਂ ਸ਼ੁਰੂ ਆ।
ਪਰ ਭਾਈ ਪੀ ਨਹੀਂ ਸਕਦੇ, ਸੈੱਲ ਵਧੇ ਆ, ਘੱਟੇ ਆ ਕਿ ਵਧੇ ਆ?
ਵਧੇ
ਘਟੇ ਆ ਮਾਮਾ।
ਸਹੀ ਆ, ਸਹੀ ਆ, ਤੇਰੇ ਮੂੰਹੋਂ ਹੀ ਪਤਾ ਨਹੀਂ ਕਿੱਦਾਂ ਵਧੇ ਆ।
ਆਹ।
ਲੋ ਜੀ ਬਾਬਿਓ, ਮੈਗੀ ਕਰ ਲਈ ਆ ਤਿਆਰ ਤੇ ਬਾਕੀ ਹੁਣ ਗੈਂਗ ਵੈਂਗ ਆਪਣੀ ਹੋ ਗਈ ਆ ਤਿਆਰ। ਤੇ ਆਹ ਦੇਖ ਲਓ ਮੈਗੀ ਤੁਹਾਨੂੰ ਪਾਣੀ ਦਿਖਾ ਦਿੰਨੇ ਆ।
ਸਾਈਡ ਤੇ ਤੁਹਾਨੂੰ ਤੁਸੀਂ ਉੱਥੇ ਬੈਠੋ ਤੇ ਤੁਹਾਨੂੰ ਆਪਣੇ ਆਪ ਮੈਗੀ ਲੈਣੀ।
ਤੇ ਆਹ ਦੇਖੋ ਆਪਣਾ ਦੇ ਦਿਨ ਭਾਵ ਗੱਲਬਾਤ ਓਕੇ ਆ।
ਓਏ ਆ ਥੱਲੇ ਰੱਖ ਕੇ ਆਵੇ
ਤੇ ਆਪਣੇ ਆਹ ਮੁੰਡੇ ਬੈਠੇ ਆ, ਆਹ ਸੁੰਦਰ ਵੀ ਆ ਗਿਆ ਵਾ।
ਥੱਲੇ ਹੱਥ
ਪ੍ਰਸ਼ਾਦਾ ਲੰਗਰ, ਵਾਹਿਗੁਰੂ ਦਾ ਲੰਗਰ।
ਵਾਹਿਗੁਰੂ ਦਾ ਲੰਗਰ।
ਮੇਰੇ ਹੱਥ ਗੰਦੇ ਹੋਏ ਨੇ। ਨਹੀਂ ਤੈਨੂੰ ਪਾ ਖਾਣ ਤੋਂ ਬਾਅਦ ਰੱਖਿਆ ਵਾ।
ਸਾਡੇ।
ਇਹ ਵੀ ਚੱਲੀ ਜਾਂਦੀ।
ਬੱਗੇ ਬਾਈ ਕਿੱਧਰ ਚੱਲੇ? ਅੱਛਾ ਜੀ, ਮੰਦਰ ਪੌੜੀਆਂ ਦੀ, ਪੌੜੀਆਂ ਦੀ। ਅੱਛਾ, ਤਾਂ ਤੂੰ ਠੀਕ ਹੈ, ਠੀਕ ਹੈ। ਤੇ ਤੂੰ ਮੈਂ ਕਹਿੰਦਾ ਕਹਿੰਦਾ ਮੈਂ ਹੀ ਕਰਨਾ। ਓਏ ਬਾਬਾ ਜੀ, ਦੂਸਰੀ ਵਾਰੀ ਉਹਨੂੰ ਫੇਰ ਘੁਮਾ ਲਿਆਇਆ ਵਾ, ਫੜਿਆ ਫੇਰ ਵੀ ਨਹੀਂ ਗਿਆ। ਉਹ ਜੁੱਤਮ ਹੋਲ।
ਤੋ ਹਾਂਜੀ ਗਾਇਜ਼, ਹੁਣ ਆਪਾਂ ਵਲੌਗ ਨੂੰ ਕਰਨ ਲੱਗੇ ਆ ਐਂਡ।
ਤੇ ਕੀ ਨਹੀਂ ਭੁੱਲਣਾ, ਲਾਈਕ ਕਮੈਂਟ ਸ਼ੇਅਰ ਕਰਨਾ ਨਹੀਂ ਭੁੱਲਣਾ।
ਤੇ ਸ਼ੇਅਰ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।
ਹਾਂ।
ਚਲੋ।